ਪੇਸ਼ ਹੈ jogge bhangal ਦੀ ਕਹਾਣੀ ਰਿਸ਼ਤੇ ਇੰਝ ਮਰਦੇ ਹਨ। ਫੇਰ ਆਪਣੇ ਨਿਆਣੇ ਵੀ ਬਾਹਰ ਚਲੇ ਗਏ। ਅਸੀਂ ਵੀ ਮੁੱਛ ਨੂੰ ਵੱਟ ਦੇ ਕੇ ਦਿਖਾਤਾ। ਸਾਡੀ ਆਪਣੀ ਤਾਂ ਅੱਧ ਪਚੱਧ ਉਮਰ ਹਾਏ ਬਾਹਰ ਹਾਏ ਬਾਹਰ ਕਰਦਿਆਂ ਦੀ ਲੰਘ ਗਈ। ਮਨ 'ਚ ਇਹੀ ਰਿਹਾ ਬਈ ਉੱਥੇ ਪਤਾ ਨਹੀਂ ਹੂਰ ਪਰੀਆਂ ਸਤਰੰਗੀਆਂ ਪੀਂਘਾਂ 'ਚ ਬਿਠਾ ਕੇ ਝੂਟੇ ਦਿੰਦੀਆਂ। ਬੇਸ਼ੱਕ ਸਾਡੇ ਬੜੇ ਭਾਈ ਸਾਹਿਬ ਅਤੇ ਚਾਚਾ ਜੀ ਬਾਹਰ ਹੀ ਸਨ, ਪਰ ਉਹ ਕਿਹੜਾ ਕੁਛ ਪੱਲੇ ਪਾਉਂਦੇ। ਨਾਲੇ ਕੋਈ ਪੱਲੇ ਪਾਏ ਵੀ ਤਾਂ ਵਿਸ਼ਵਾਸ ਕਦੋਂ ਹੁੰਦਾ। ਜਦ ਤੱਕ ਬਾਹਰ ਦਾ ਲੱਡੂ ਬੰਦਾ ਖੁਦ ਨਹੀਂ ਖਾਂਦਾ, ਉਦੋਂ ਤੱਕ ਕਿੱਥੇ ਸਵਾਦ ਆਉਂਦਾ। ਆਖਰ ਸਵਾਦ ਚਖਾਇਆ ਸਾਨੂੰ ਸਾਡੇ ਨਿਆਣਿਆਂ ਨੇ। ਬੜੇ ਭਾਈ ਜਰਨੈਲ ਸਿੰਘ ਅਜੇ ਹੁਣੇ ਬਾਹਰੋਂ ਆਏ। ਉਹਦੀ ਘਰ ਵਾਲੀ ਤੇ ਨਿਆਣੇ ਨਾਲ ਨਹੀਂ ਆਂਦੇ। ਦਸਾਂ ਬਾਰਾਂ ਸਾਲਾਂ 'ਚ ਉਹ ਦੋ ਕੁ ਵਾਰ ਨਾਲ ਆਏ ਹੋਣੇ। ਖੁਦ ਇਹਨੇ ਹਰ ਸਿਆਲ ਲਗਭਗ ਆਉਣਾ ਹੀ ਹੁੰਦਾ। ਚਾਚੇ ਦਵਿੰਦਰ ਸਿੰਘ ਦੇ ਆਉਣ ਜਾਣ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ। ਕਦੇ-ਕਦੇ ਕਈ ਸਾਲ ਬਾਅਦ ਮੁੜਦਾ। ਮਨ ਕੀਤਾ ਸਾਲ 'ਚ ਤਿੰਨ ਗੇੜੇ ਵੀ ਮਾਰ ਜਾਂਦਾ। ਉਂਝ ਮਨਮਤੀਆ ਪਰ ਸ਼ੈਤਾਨ ਪੁੱਜ ਕੇ। ਉਹਦੇ ਬੀਵੀ ਨਿਆਣੇ ਤਾਂ ਕਦੇ ਉਹਦੇ ਨਾਲ ਹੀ ਨਹੀਂ ਆਏ। ਇਹਦੇ ਨਾਲ ਸੂਤ ਹੋਊ ਤਾਂ ਹੀ ਉਹ ਨਾਲ ਆਉਣ। ਇਕੱਲੇ ਵੀ ਦਸਾਂ ਸਾਲਾਂ ਬਾਅਦ ਕਿਤੇ ਇੱਕ ਅੱਧਾ ਗੇੜਾ ਮਾਰਦੇ ਆ। ਮੈਂ ਤੇ ਘਰ ਵਾਲੀ ਜਰਨੈਲ ਦੇ ਆਉਣ ਵਾਲੇ ਦਿਨ ਹੀ ਉਹਨੂੰ ਛੋਟੇ ਭਾਈ ਅਵਤਾਰ ਦੇ ਘਰ ਮਿਲ ਕੇ ਆਏ। ਊਂ ਤਾਂ ਉਹ ਸਭ ਨੂੰ ਬੜੇ ਚਾਅ ਨਾਲ ਮਿਲਿਆ। ਸਾਰਿਆਂ ਨੇ ਇਕੱਠਿਆਂ ਚਾਹ ਪਾਣੀ ਪੀਤਾ। ਫੇਰ ਇੱਕ ਦਿਨ ਲੰਘ, ਦੋ ਲੰਘ, ਇੰਜ ਹਫ਼ਤਾ ਲੰਘ ਗਿਆ। ਫੇਰ ਮਹੀਨਾ ਲੰਘਿਆ। ਆਖਰ ਦੋ ਮਹੀਨੇ ਹੀ ਲੰਘ ਗਏ। ਉਹਨੇ ਨਾ ਸਾਡੇ ਨਾ ਦੂਜੇ ਗੱਭਲੇ ਭਾਈ ਦੇ ਘਰ ਪੈਰ ਪਾਇਆ। ਪੈਰ ਛੱਡਿਆ ਉਹਨੇ ਆਂਦਿਆਂ ਜਾਂਦਿਆਂ ਸਾਡੇ ਘਰਾਂ ਵੱਲ ਝਾਕਿਆ ਤੱਕ ਵੀ ਨਾ। ਮਨੋ ਮਨੀ ਸਾਨੂੰ ਗੁੱਸਾ ਬੜਾ ਉਹਦੇ ਨਾ ਆਉਣ ਦਾ। ਸੋਚਿਆ ਕਿ ਕਦੀ ਕੋਈ ਅੱਧੀ ਨਾ ਸਾਰੀ, ਕਿਸੇ ਨੇ ਕਦੀ ਓਏ ਤੱਕ ਵੀ ਨਾ ਕਿਹਾ। ਉਹਦੇ ਵਾਪਸ ਜਾਣ ਦਾ ਟਾਈਮ ਹੀ ਆ ਗਿਆ। ਦੋ ਮਹੀਨੇ ਰਹਿਣ ਦਾ ਉਹਦਾ ਪੱਕਾ ਹੁੰਦਾ। ਸਮਾਂ ਲੰਘੇ ਦਾ ਪਤਾ ਵੀ ਨਾ ਚੱਲਿਆ। ਜਾਣ ਲੱਗਿਆਂ ਉਹਨੇ ਬਾਹਰੋਂ ਬੈਲ ਵਜਾਈ। ਮੈਂ ਉਹਦੇ ਅੰਦਰ ਆਉਣ ਲਈ ਬੂਹਾ ਕਿੰਨਾ ਚਿਰ ਖੋਲ੍ਹ ਕੇ ਖੜ੍ਹਾ ਰਿਹਾ। ਉਹਨੇ ਨਹੀਂ ਅੱਗੇ ਪੈਰ ਵਧਾਇਆ, ਜਿਵੇਂ ਮੈਂ ਕੋਈ ਲਛਮਣ ਰੇਖਾ ਖਿੱਚੀ ਹੁੰਦੀ ਹੈ। ਮੈਂ ਹੱਥ ਮਿਲਾਉਂਦਿਆਂ ਅੰਦਰ ਨੂੰ ਪੋਲਾ ਜਿਹਾ ਖਿੱਚਿਆ ਵੀ, ਪਰ ਉਹਦੇ ਪੈਰ ਰੁਕ ਗਏ। ਨਹੀਂ, ਬੱਸ ਚੱਲ ਗਈ। ਏਅਰਪੋਰਟ 'ਤੇ ਪਹੁੰਚਣ ਲਈ ਟਾਈਮ ਵੀ ਸਾਵਾਂ ਜਿਹਾ, ਰਾਹ 'ਚ ਸੌ ਅੜਿੱਕੇ ਫੜਿੱਕੇ। ਹਾਂ, ਇਹ ਤਾਂ ਹੈ, ਮੇਰੇ ਮੂੰਹੋਂ ਵੀ ਨਿਕਲ ਗਿਆ। ਬਸ ਉਹ ਦਰਵਾਜ਼ੇ 'ਚੋਂ ਹੀ ਟਾਟਾ ਕਰ ਗਿਆ। ਖਿਝੇ ਜਿਹੇ ਤੋਂ ਮੈਥੋਂ ਵੀ ਮਨ 'ਚ ਸੋਚਿਆ ਗਿਆ, ਜਾ ਫੇਰ ਅਹੀ ਤਹੀ ਮਰਾ, ਮੈਂ ਕੀ ਤੈਥੋਂ ਪਿੰਨੀਆਂ ਲੈਣੀਆਂ। ਅਖੇ ਟਾਈਮ ਸਾਵਾਂ ਜਿਹਾ, ਦੋ ਮਹੀਨੇ ਤੇਰੇ ਕੋਲ ਟਾਈਮ ਸਾਵਾਂ ਹੀ ਰਿਹਾ। ਗੱਡੀ ਤਾਂ ਪਹਿਲੋਂ ਸਟਾਰਟ ਖੜ੍ਹੀ ਸੀ, ਬੈਠਾ ਤਾਂ ਗੱਡੀ ਤੁਰ ਪਈ। ਬਾਰੀ ਚੋਂ ਉਹਨੇ ਹੱਥ ਹਿਲਾਇਆ, ਮੇਰਾ ਹੱਥ ਵੀ ਹਿੱਲ ਗਿਆ। ਚੰਗਾ ਹੋਇਆ, ਦਫਾ ਹੋਇਆ ਰੋਜ਼ ਦੀ ਘੁੱਟਣ ਨਾਲੋਂ। ਨਹੀਂ ਤਾਂ ਉਹਦੇ ਹੁੰਦਿਆਂ ਬੰਦਾ ਇਹੀ ਸੋਚੀ ਜਾਂਦਾ, ਭਾਈ ਸਾਹਿਬ ਕਿਤੇ ਭੁੱਲ ਭੁਲੇਖੇ ਹੀ ਨਾ ਆ ਜਾਣ, ਸਾਥੋਂ ਕਿਤੇ ਕੋਈ ਗੁਸਤਾਖੀ ਨਾ ਹੋ ਜਾਵੇ।
ਉਹ ਆਉਣ, ਸਾਨੂੰ ਪਤਾ ਹੀ ਨਾ ਲੱਗੇ, ਉਹਨਾਂ ਨੂੰ ਬਹਾਨਾ ਹੀ ਨਾ ਮਿਲ ਜਾਏ ਭਈ ਤੁਸੀਂ ਤਾਂ ਡੋਰ ਹੀ ਨਹੀਂ ਖੋਲ੍ਹਦੇ, ਐ ਨਾ ਕਹਿ ਦੇ, ਔਂ ਨਾ ਸਮਝੇ। ਇਹਨਾਂ ਉਧੇੜ ਬੁਣਾ 'ਚ ਫਸਿਆ ਮਨ ਤੜਫੀ ਜਾਂਦਾ। ਉੱਧਰ ਆਉਣ ਵਾਲਾ ਪੱਥਰ ਉਹਦੇ ਉੱਤੇ ਅਸਰ ਹੀ ਕੋਈ ਨਾ। ਜਰਨੈਲ ਦੇ ਨੇੜੇ ਉਹਦੇ ਵਾਲੇ ਸ਼ਹਿਰ ਇੰਗਲੈਂਡ ਵਿੱਚ ਹੀ ਰਹਿੰਦਾ ਸੀ ਦਵਿੰਦਰ ਚਾਚਾ। ਆਪਣੇ ਆਪ ਨੂੰ ਮਾਰਕਸ ਤੋਂ ਘੱਟ ਨਾ ਸਮਝਦਾ। ਲੈਨਨ, ਮਾਓਵਾਦ ਜਦ ਉਹ ਛੇੜ ਲੈਂਦਾ ਤਾਂ ਉਹਦੇ ਚਿਹਰੇ ਦੇ ਰੰਗ ਦੇਖਣ ਵਾਲੇ ਹੁੰਦੇ। ਸੂਹਾ ਹੋਇਆ ਰੰਗ, ਚਿਹਰਾ, ਹੱਥਾਂ ਦੇ ਹਾਵ ਭਾਵ ਝੂਲਦੇ ਲਾਲ ਫਰੇਰੇ ਦਾ ਭੁਲੇਖਾ ਪਾਉਂਦੇ। ਮਿਲਦਾ ਤਾਂ ਆਪਣੀ ਕਾਮਰੇਡੀ ਘੋਟਣ ਬਹਿ ਜਾਂਦਾ। ਅਖੇ ਜਿਹਦੇ ਚੁੱਲ੍ਹੇ 'ਚ ਡੀਲਾ ਉੱਗਿਆ ਹੋਵੇ ਉਹ ਹੁੰਦਾ ਅਸਲ ਕਾਮਰੇਡ। ਉਂਝ ਤਾਂ ਉਹਦੇ ਇੱਥੇ ਪੁਰਾਣੇ ਘਰ ਦੇ ਚੁੱਲ੍ਹੇ 'ਚ ਡੀਲੇ ਘਾਹ ਤੋਂ ਇਲਾਵਾ ਹੋਰ ਕਈ ਜੜੀ ਬੂਟੀਆਂ ਵੀ ਲਹਿਰਾ ਰਹੀਆਂ ਨੇ। ਉਹਨੇ ਕਿਹੜਾ ਉਸ ਪੁਰਾਣੇ ਘਰ ਨੂੰ ਖੋਲ੍ਹਿਆ ਕਦੀ ਜਾ ਕੇ। ਉਹ ਪਤਾ ਨਹੀਂ ਕਾਮਰੇਡੀ ਦਿਖਾਉਣ ਲਈ ਕਾਮਰੇਡੀ ਅਜਾਇਬ ਘਰ ਇਹਦਾ। ਇਹ ਸਮਾਜਵਾਦ ਦੀਆਂ ਗੱਲਾਂ ਕਰਨ ਵਾਲਾ ਹੀ ਸਾਡੇ ਘਰ ਕੋਲੋਂ ਪਿੱਠ ਮਰੋੜ ਕੇ ਲੰਘਦਾ। ਮੇਰੇ ਅੰਦਰੋਂ ਇਹਦੇ ਲਈ ਕਈ ਵਾਰ ਕੁਆਂਟਲ ਕੁਆਂਟਲ ਦੀ ਗਾਲ੍ਹ ਨਿਕਲਦੀ। ਉੱਥੇ ਬਲੈਤ 'ਚ ਨਾ ਇਹਨੂੰ ਇਹਦੀ ਘਰ ਵਾਲੀ ਮੂੰਹ ਨਹੀਂ ਲਾਉਂਦੀ, ਨਾ ਨਿਆਣੇ। ਮੂੰਹ ਲਾਵੇ ਵੀ ਕਿੱਦਾਂ, ਜਦ ਪੱਬਾਂ 'ਚ ਗੋਰੀਆਂ ਨਾਲ ਡਾਂਸ ਕਰੀ ਜਾਣਾ, ਸ਼ਰਾਬਾਂ ਕਬਾਬ ਉਡਾਣੇ। ਦੱਸਦੇ ਆ ਕਿ ਹਸਪਤਾਲ 'ਚ ਕੈਂਸਰ ਮਾਰੀ ਮੌਤ ਨਾਲ ਲੜ ਰਹੀ ਘਰ ਵਾਲੀ ਦੇ ਨਿਆਣਿਆਂ ਦੇ ਚੋਰੀਓਂ ਉਹਦੇ ਬੈੱਡ 'ਤੇ ਪਈ ਦੇ ਗਹਿਣੇ ਲਾਹ ਲਿਆਇਆ। ਪਤਾ ਨਹੀਂ ਕਿੰਨੀਆਂ ਕੰਪਲੇਨਾਂ ਇਹਦੀਆਂ ਪੁਲਿਸ ਕੋਲ। ਇਹਦੀਆਂ ਘਟੀਆ ਹਰਕਤਾਂ ਕਰਕੇ ਲੇਬਰ ਪਾਰਟੀ ਵਾਲਿਆਂ ਨੇ ਇਹਨੂੰ ਪਾਰਟੀ 'ਚੋਂ ਛਿੱਕਿਆ ਹੋਇਆ। ਇੱਥੇ ਸਾਡੇ ਕੋਲ ਆ ਕੇ ਹੀਰੋ ਬਣਨ ਡਿਆ। ਅਸੀਂ ਵੀ ਇੱਕ ਕੰਨੋਂ ਸੁਣ ਕੇ ਦੂਜੇ ਰਾਹੀਂ ਬਾਹਰ ਕੱਢੀ ਜਾਂਦੇ। ਇਹਦੇ ਡੀਲੇ ਘਾਹ ਦੀ ਗੇਂਦ ਬਣਾ ਕੇ ਉਛਾਲਦੇ ਰਹਿੰਦੇ। ਜਦ ਇਹ ਦੋਵੇਂ ਵਲੈਤੋਂ ਆਉਂਦੇ, ਸਾਡੇ ਲਈ ਇੱਕ ਹੋਰ ਪ੍ਰੋਬਲਮ ਖੜ੍ਹੀ ਕਰ ਦਿੰਦੇ। ਉਹ ਛੋਟੇ ਅਵਤਾਰ ਦੇ ਨਿਆਣਿਆਂ ਨੂੰ ਨਵੇਂ-ਨਵੇਂ ਕੱਪੜਿਆਂ, ਖਿਡੌਣਿਆਂ, ਰੰਗ ਬਰੰਗੀਆਂ ਟਾਫੀਆਂ ਨਾਲ ਨਿਹਾਲ ਕਰਦੇ। ਉਹਨਾਂ ਦੇ ਨਿਆਣੇ ਚਾਂਭਲੇ ਹੋਏ ਮੇਰੇ ਤੇ ਗੱਭਲੇ ਦੋਹਾਂ ਦੇ ਨਿਆਣਿਆਂ ਨੂੰ ਦਿਖਾ ਦਿਖਾ ਚਿੜਾਉਂਦੇ। ਸਾਡੇ ਨਿਆਣਿਆਂ ਦੇ ਚਿੱਬੇ ਹੋਏ ਰੋਂਦੂ ਜਿਹੇ ਮੂੰਹ ਅੰਦਰੋਂ ਅੰਦਰੀ ਸਾਡੇ ਅਰਾਟ ਪਵਾ ਦਿੰਦੇ। ਉੱਧਰ ਸਾਡੀਆਂ ਜ਼ਨਾਨੀਆਂ ਵੀ ਗੁੱਸੇ 'ਚ ਲਾਲ ਪੀਲੀਆਂ ਹੋਈਆਂ ਪਾਟਣ ਨੂੰ ਫਿਰਦੀਆਂ। ਉਹ ਗੱਲਾਂ ਗੱਲਾਂ 'ਚ ਭਰੀਆਂ ਪੀਤੀਆਂ ਆਖਰ ਸਾਡੇ 'ਤੇ ਹੀ ਵਰਸ ਕੇ ਆਪਣੇ ਆਪ ਨੂੰ ਹੌਲਾ ਕਰਦੀਆਂ। ਅਸੀਂ ਸਾਊ ਬਲਦਾਂ ਵਾਂਗ ਨੀਵੀਂ ਪਾਈ ਅਣਸੁਣਿਆ ਕਰਕੇ ਤੁਰਦੇ ਰਹਿੰਦੇ। ਕੁਛ ਕਹੀਏ ਤਾਂ ਆਪਣੇ ਘਰ 'ਚ ਲੜਾਈ ਪਾਈਏ। ਸਾਡੇ ਦੋਹਾਂ ਦੇ ਨਿਆਣੇ ਵੀ ਸੋਚਦੇ ਕਿ ਕੋਈ ਨਹੀਂ, ਦਿਖਾ ਦਾਂਗੇ ਅਸੀਂ ਵੀ ਕਿਤੇ ਬਾਹਰ ਜਾ ਕੇ। ਮੇਰੇ ਛੋਟੇ ਮੁੰਡੇ ਨੇ ਤਾਂ ਜਿਵੇਂ ਮਨੋ ਮਨੀ ਕਸਮ ਹੀ ਖਾ ਲਈ, ਭਈ ਮੈਂ ਪੇ ਦਾ ਪੁੱਤ ਨਾ ਹੋਊ ਜੇ ਬਾਹਰ ਨਾ ਗਿਆ। ਉਦੋਂ ਤੋਂ ਲੈ ਕੇ ਬਾਹਰ ਜਾਣ ਤੱਕ ਉਹਨੇ ਬਾਹਰ ਬਾਹਰ ਦੀ ਐਸੀ ਰੱਟ ਲਾਣੀ ਸ਼ੁਰੂ ਕੀਤੀ ਕਿ ਆਖਰ ਜਾ ਕੇ ਦਿਖਾਤਾ।
ਮੈਨੂੰ ਪਤਾ ਤਾਂ ਹੁੰਦਾ ਇਹਨੇ ਆਣਾ ਨਹੀਂ, ਪਰ ਫੇਰ ਵੀ ਕਦੇ-ਕਦੇ ਵਿਅੰਗਮਈ ਸੁਲਾ ਮਾਰ ਲਈਦੀ, ਆਓ ਚਾਚਾ ਜੀ ਮਹਾਰਾਜ, ਸਾਡੇ ਘਰ ਨੂੰ ਵੀ ਥੋੜ੍ਹੀ ਲਾਲੀ ਬਖਸ਼ੋ। ਉਹ ਸ਼ਰਾਰਤੀ ਜਿਹਾ ਹਾਸਾ ਹੱਸਦਾ, ਨਹੀਂ ਬਈ ਜਵਾਨਾ, ਇਹ ਗੁਸਤਾਖੀ ਨਾ ਕਰਾਏਂ ਤਾਂ ਭਲਾ। ਇੱਕੋ ਪਾਸੇ ਇੱਕ ਬੇੜੀ 'ਚ ਹੀ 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 ਹਾ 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 ਕਰਦਾ ਹੋ ਜਾਂਦਾ। ਮੈਂ ਮਨ 'ਚ ਸੋਚਦਾ, ਜਾ ਮਰ ਜਿੱਧਰ ਮਰਨਾ, ਮੈਂ ਤੈਥੋਂ ਡੀਲਾ ਲੈਣਾ। ਮੇਰੀ ਬੀਵੀ ਨੇ ਤਾਂ ਉਹਦਾ ਨਾਂ ਹੀ ਡੀਲਾ ਰੱਖਿਆ ਹੋਇਆ। ਉਹ ਕਹੇ ਕਿ ਜਦੋਂ ਵੀ ਮਿਲੂ ਚੁੱਲ੍ਹੇ ਪੈਣਾ ਡੀਲੇ ਦੀ ਗੱਲ ਜ਼ਰੂਰ ਕਰੂ। ਘਰ ਦਾ ਡੀਲਾ ਤੋਂ ਸਾਫ਼ ਨਹੀਂ ਹੁੰਦਾ, ਚੱਕਿਆ ਡੀਲੇ ਦਾ। ਫੇਰ ਚਾਚੇ ਦੀ ਘਰ ਵਾਲੀ, ਮਤਲਬ ਸਾਡੀ ਚਾਚੀ ਦੀ ਡੈਥ ਹੋ ਗਈ। ਚਾਚੇ ਹੋਣਾਂ ਦੀਆਂ ਰਹਿੰਦੀਆਂ ਖੂੰਹਦੀਆਂ ਬਾਗਾਂ ਵੀ ਖੁੱਲ੍ਹ ਗਈਆਂ। ਇਸ ਚੁਫੇਰਗੜੀਏ ਨੇ ਕਾਮਰੇਡੀ ਤੋਂ ਛਲਾਂਗ ਮਾਰ ਕੇ ਸਿੱਧੀ ਫਲਾਈਟ ਰਾਹੀਂ ਬਾਬਾਗਿਰੀ ਫੜ ਲਈ। ਜਦ ਆਇਆ, ਹੁਲੀਆ ਦੇਖ ਕੇ ਹਰ ਕੋਈ ਦੰਗ, ਬਿਲਕੁਲ ਰਾਮ ਰਹੀਮ ਲੱਗੇ। ਕੰਮ ਵੀ ਇਹਦੇ ਪੁੱਠੇ। ਪੁੱਠੇ ਬੰਦੇ ਮਗਰ ਸਿੱਧੇ ਬੰਦੇ ਉਹਨੂੰ ਮਿੱਠਾ ਸਮਝ ਕੇ ਝੱਟ ਚਿੰਬੜ ਜਾਂਦੇ। ਬਾਬਾ ਬਣ ਕੇ ਚਾਚਾ ਮਹਾਰਾਜ ਬਲੈਤ ਜਾਣਾ ਹੀ ਭੁੱਲ ਗਏ। ਦੂਰ ਕਿਤੇ ਆਪਣਾ ਡੇਰਾ ਜਮਾ ਕੇ ਬਹਿ ਗਏ। ਇਹਦੇ ਕੌਤਕ ਦੇਖਣ ਲਈ ਮੈਂ ਵੀ ਕਦੇ-ਕਦੇ ਗੇੜਾ ਮਾਰ ਆਂਦਾ। ਮੈਂ ਤਾਂ ਹੈਰਾਨ, ਇਹ ਤਾਂ ਜਨਾਨੀਆਂ ਦੇ ਹੱਥ ਹੌਲੇ ਕਰਦਾ ਕਰਦਾ ਉਹਨਾਂ ਦੇ ਹੌਲੇ-ਹੌਲੇ ਹੱਥ ਵੀ ਫੇਰਨ ਲੱਗ ਪਿਆ। ਹੱਥ ਫਿਰਦਾ ਫਿਰਦਾ ਉਹਨਾਂ ਦੇ ਖਾਜ ਕਰਨ ਲੱਗਿਆ। ਮੈਂ ਕਿਹਾ, ਵਾਹ, ਮਾਓਵਾਦ ਤੋਂ ਰਾਮ ਰਹੀਮ, ਕਿਆ ਬਾਤਾਂ ਤੇਰੀਆਂ ਚਾਚਾ। ਉਹ ਕਿਤੇ ਪ੍ਰਚਾਰ ਕਰਦਾ ਧੰਨ ਧੰਨ ਕਰਵਾ ਦਿੰਦਾ। ਉਹਦੀ ਬਾਣੀ ਦਾ ਰਸ ਸ਼ਹਿਦ ਨੂੰ ਵੀ ਮਾਤ ਦਿੰਦਾ। ਲੀਡਰਾਂ ਵਾਲਾ ਉਹਦਾ ਬੋਲਣ ਦਾ ਸਟਾਈਲ, ਛੇਤੀਓਂ ਦਵਿੰਦਰ ਬਾਬਾ ਦਵਿੰਦਰ ਬਾਬਾ ਹੋਣ ਲੱਗ ਪਈ। ਖਾਸ ਕਰ ਜਨਾਨੀਆਂ ਤਾਂ ਉਹਦੇ ਪੈਰ ਧੋਣੋਂ ਨਾ ਹਟਣ। ਕਈ ਤਾਂ ਕਮਲੀਆਂ ਹੋਈਆਂ ਡੇਰੇ ਹੀ ਰਹਿਣ ਸੌਣ ਲੱਗੀਆਂ। ਫੇਰ ਇੱਕ ਦਿਨ ਬਾਬੇ ਦੇ ਕਿਸੇ ਸ਼ਰਧਾਲੂ ਨੇ ਬਾਬੇ ਰੰਗ ਰਲੀਆਂ ਮਨਾਉਂਦੇ ਦੇਖ ਲਏ। ਬਾਬਿਆਂ ਦੀ ਕਰਾਮਾਤ ਦੇਖੋ, ਕੁਝ ਕੁ ਨੂੰ ਛੱਡ ਕੇ ਸਭ ਬਾਬੇ ਦੇ ਹੱਕ 'ਚ ਭੁਗਤ ਗਏ। ਦੇਖਣ ਵਾਲੇ ਸ਼ਰਧਾਲੂਆਂ ਦੀ ਸ਼ਰਧਾਲੂਆਂ ਕੋਲੋਂ ਹੀ ਉਹ ਦਸ਼ਾ ਕਰਵਾਈ ਜਿਹੜੀ ਰਹੇ ਰੱਬ ਦਾ ਨਾਂ। ਅਖੀਰ ਪਬਲਿਕ ਨੇ ਉਸ ਤੋਂ ਪਬਲਿਕ ਦੇ ਸਾਹਮਣੇ ਮਾਫੀ ਮੰਗਾਈ। ਨਾਲੇ ਇੱਕ ਮਹੀਨਾ ਸੰਗਤਾਂ ਦੀਆਂ ਟਾਇਲਟਾਂ ਸਾਫ਼ ਕਰਨ ਦੀ ਉਹਦੀ ਸੇਵਾ ਲੱਗੀ। ਬਾਬਿਆਂ ਦੀ ਰਾਸ ਲੀਲਾ ਸਿਖਰਾਂ ਛੋਹ ਗਈ। ਸਿਖਰ ਤੋਂ ਹੇਠਾਂ ਡਿੱਗਣ ਬਾਰੇ ਬਾਬਿਆਂ ਨੂੰ ਵੀ ਅੰਦਾਜ਼ਾ ਨਹੀਂ ਸੀ। ਖਜੂਰ ਤੋਂ ਹੇਠਾਂ ਵੀ ਬਾਬਿਆਂ ਨੂੰ ਬਾਬੀ ਨੇ ਸੁੱਟਿਆ। ਉਹਦੀ ਹੀ ਭਗਤਣੀ ਦੀ ਗੱਲ ਦਾ ਜਦ ਉਹਨੂੰ ਕੋਈ ਤੋੜ ਨਾ ਲੱਭਾ, ਪੂਰੇ ਚਿੱਠੇ ਖੁੱਲ੍ਹਣ ਤੋਂ ਪਹਿਲਾਂ ਹੀ ਬਾਬੇ ਲੰਡਨ ਲੈਂਡ ਕਰ ਗਏ। ਮਗਰੋਂ ਸ਼ਰਧਾਲੂ ਇੱਕ ਦੂਜੇ ਦੇ ਸਿਰ ਪਾੜਦੇ ਫਿਰਨ। ਉਹਨੂੰ ਦੁੱਧ ਧੋਤਾ ਸਿੱਧਾ ਕਰਨ ਲਈ ਆਪਸ 'ਚ ਸ਼ਰਤਾਂ ਲਾਉਂਦੇ ਨਾ ਥੱਕਣ। ਅਖੇ ਬਾਬਾ ਏਦਾਂ ਨਹੀਂ ਕਰ ਸਕਦਾ। ਉਹ ਕਹਿਣ ਜਿਹੜਾ ਇੰਗਲੈਂਡ ਦੀਆਂ ਮੇਮਾਂ ਛੱਡ ਕੇ ਸਾਡੇ ਭਲੇ ਵਾਸਤੇ ਤਿਆਗ ਕਰੀ ਬੈਠਾ, ਉਹਨਾਂ ਤੇ ਸ਼ੱਕ ਕੇਹੀ। ਉਹ ਤਾਂ ਸਭ ਨੂੰ ਆਪਣੇ ਬੱਚੇ ਬੱਚੀਆਂ ਸਮਝ ਕੇ ਪਿਆਰ ਕਰਦੇ।
ਉਹਨਾਂ ਦੇ ਪਿਆਰ 'ਚ ਖੋਏ, ਬੇਸੁੱਧ ਹੋਏ ਆਪਣੀ ਜੱਫੀ 'ਚ ਲੈਂਦੇ। ਜਿਵੇਂ ਮਾਂ ਨਿਆਣਿਆਂ ਨੂੰ ਚੱਟਦੀ, ਉਹ ਪਬਲਿਕ ਨੂੰ ਆਪਣੇ ਬੱਚੇ ਸਮਝ ਕੇ ਚੁੰਮਦੇ ਚੱਟਦੇ। ਬਾਬੇ ਬਲੈਤ 'ਚ ਫੇਰ ਮੇਮਾਂ ਦੇ ਸਿਰਹਾਣੇ ਜਾ ਬੈਠੇ। ਸੰਗਤਾਂ ਡੇਰੇ ਬੈਠੀਆਂ ਉਹਦੀ ਯਾਦ 'ਚ ਝੂਮੀ ਗਈਆਂ। ਇੱਕ ਮੇਰੇ ਦੋ ਮਾਮੇ, ਕੱਦ ਕਾਠ ਰੰਗ ਰੂਪ ਦੇ ਵੀ ਇੱਕੋ ਜਿਹੇ, ਹੰਸਾਂ ਦੀ ਜੋੜੀ ਲੱਗਦੀ, ਇਕੱਠੇ ਆਉਂਦੇ ਜਾਂਦੇ। ਯੂਪੀ ਸਸਤੇ ਵੇਲਿਆਂ 'ਚ ਸਸਤੀਆਂ ਜ਼ਮੀਨਾਂ ਨੂੰ ਹੱਥ ਪੈ ਗਿਆ। ਇੱਧਰ ਦੇ ਚਾਰ ਚਾਰ ਘੁਮਾਂ ਵੇਚੇ, ਉੱਧਰ ਚਾਲੀ ਚਾਲੀ ਨੂੰ ਹੱਥ ਜਾ ਪਾਇਆ। ਚਾਲੀਆਂ ਤੋਂ ਸੌ ਸੌ ਘੁਮਾਵਾਂ ਦੇ ਮਾਲਕ ਬਣ ਗਏ। ਵੈਸੇ ਤਾਂ ਪਹਿਲਾਂ ਪਹਿਲ ਮਿਹਨਤ ਵੀ ਬਹੁਤ ਕੀਤੀ, ਜੰਗਲ ਤੋਂ ਮੰਗਲ ਬਣਾਇਆ, ਮਿਹਨਤ ਰੰਗ ਲਿਆਈ, ਲਹਿਰਾਂ ਬਹਿਰਾਂ ਹੋ ਗਈਆਂ। ਦੂਜੇ ਪ੍ਰਦੇਸ਼ 'ਚ ਸਰਦਾਰੀਆਂ ਕਾਇਮ ਕਰ ਗਏ। ਉੱਥੇ ਛੰਨਾ ਤੋਂ ਸ਼ੁਰੂ ਕਰਕੇ ਪੱਕੇ ਘਰ ਹਵੇਲੀਆਂ ਬਣਾ ਕੇ ਉੱਥੇ ਪੱਕੇ ਹੀ ਜੰਮ ਗਏ। ਗਾਂਹ ਫਿਰ ਉਹਨਾਂ ਦੇ ਨਿਆਣੇ ਉਡਾਰੂ ਹੋ ਗਏ, ਕੰਮਾਂ ਧੰਦਿਆਂ ਨੂੰ ਹੱਥ ਪਾਉਣ ਲੱਗ ਪਏ। ਉਦੋਂ ਉਹਨਾਂ ਕੰਮਕਾਰ ਤੋਂ ਵਿਹਲੇ ਹੋਣ ਦਾ ਮਨ ਬਣਾ ਲਿਆ। ਨਿਆਣੇ ਵਿਆਹ ਕੇ ਨਜਿੱਠ ਲਏ, ਜ਼ਮੀਨਾਂ ਦੀਆਂ ਸਰਦਾਰੀਆਂ ਉਹਨਾਂ ਨੂੰ ਸੌਂਪਤੀਆਂ। ਆਪ ਮਾਮਿਆਂ ਨੇ ਗ੍ਰਹਿਸਥੀ ਜੀਵਨ ਤੋਂ ਅੱਗੇ ਸੰਤਾਂ ਦੇ ਡੇਰਿਆਂ ਵੱਲ ਨੂੰ ਚਾਲੇ ਪਾ ਲਏ। ਉੱਥੇ ਆਉਂਦੇ ਜਾਂਦੇ ਉਹ ਆਖਰ ਡੇਰਿਆਂ ਦੇ ਹੀ ਹੋ ਗਏ। ਆਪਣੇ ਨਿਆਣਿਆਂ ਕੋਲ ਤਾਂ ਉਹਨਾਂ ਦਾ ਸਾਲ ਛੇ ਮਹੀਨੇ ਗੇੜਾ ਵੱਜਦਾ। ਸੰਤਾਂ ਦੇ ਬਹੁਤੇ ਪ੍ਰੋਗਰਾਮ ਇੱਧਰ ਪੰਜਾਬ ਹਰਿਆਣੇ ਵਿੱਚ ਹੀ ਹੁੰਦੇ, ਉਹ ਅਟੈਂਡ ਕਰਨ ਇੱਧਰ ਆ ਜਾਂਦੇ। ਕਿਸੇ ਰਿਸ਼ਤੇਦਾਰ ਨੂੰ ਜਾਂ ਹੋਰ ਕਿਤੇ ਵੀ ਜਾਣਾ ਤਾਂ ਸੰਤਾਂ ਤੋਂ ਆਗਿਆ ਲੈ ਕੇ ਜਾਣਾ। ਜਦ ਵਾਪਸ ਜਾਣਾ ਤਾਂ ਹੱਥ ਜੋੜ ਦੱਸਣਾ, ਅਸੀਂ ਆ ਗਏ ਹਾਂ ਮਹਾਰਾਜ, ਹਾਜ਼ਰੀ ਕਬੂਲ ਕਰੋ। ਸੰਤਾਂ ਨੂੰ ਇੱਦਾਂ ਦੇ ਹੀ ਰਾਈਸ ਗਊ ਭਗਤ ਸ਼ਰਧਾਲੂ ਮਸੀਂ ਮਿਲਦੇ ਜੋ ਖੁੱਲ੍ਹ ਕੇ ਦਾਨ ਦਕਸ਼ਨਾ ਦਿੰਦੇ। ਉਹਨਾਂ ਦੀ ਹਰ ਗੱਲ ਦਾ ਹਾਂ ਹਾਂ ਵਿੱਚ ਸਿਰ ਹਿਲਾਉਂਦੇ, ਧੰਨ ਧੰਨ ਹੁੰਦੇ। ਸੰਤਾਂ ਨਾਲ ਹੀ ਉੱਤਰ ਦੱਖਣ ਦਿੱਲੀ ਗਾਂਧੇ, ਉਹਨਾਂ ਦੀ ਸੇਵਾ 'ਚੋਂ ਸਕੂਨ ਭਾਲਦੇ। ਪਹਿਲਾਂ ਪਹਿਲ ਕੋਈ ਗੱਲ ਨਾ ਬਾਤ, ਬੜੇ ਸੋਹਣੇ ਆਉਂਦੇ ਜਾਂਦੇ। ਹੌਲੀ ਹੌਲੀ ਇੱਧਰ ਸਾਡੇ ਸਾਰਿਆਂ ਦੇ ਵਿਆਹ ਹੋ ਗਏ, ਗਾਂਹ ਨਿਆਣੇ ਨਿੱਕੇ ਹੋ ਗਏ, ਆਪਣੇ ਆਪਣੇ ਘਰ ਜੁਦੇ ਕਰ ਲਏ। ਸਾਡੇ ਮਾਂ ਪਿਓ ਵੀ ਛੋਟੇ ਨਾਲ ਰਹਿਣ ਲੱਗ ਪਏ। ਇਹਨਾਂ ਲਾਟੀ ਬਣੇ ਮਾਮਿਆਂ ਨੇ ਵੀ ਬਾਹਰਲਿਆਂ ਵਾਂਗ ਸਾਡੇ ਘਰ ਹੌਲੀ ਹੌਲੀ ਪੈਰ ਪਾਉਣਾ ਛੱਡਤਾ। ਬਿਨਾਂ ਕਿਸੇ ਗੱਲ ਤੋਂ ਉਹਨਾਂ ਨੂੰ ਪਤਾ ਨਹੀਂ ਕਿਉਂ ਸਾਥੋਂ ਮੁਸ਼ਕ ਆਉਣ ਲੱਗ ਪਿਆ। ਛੋਟੇ ਅਵਤਾਰ ਦੇ ਘਰ ਉਹਨਾਂ ਕੋਲ ਆ ਕੇ ਰਹਿੰਦੇ, ਪਰ ਸਾਡੇ ਵੱਲ ਉਹਨਾਂ ਦੇ ਪੈਰ ਨਾ ਵੱਧਦੇ। ਸਾਡੇ ਘਰਾਂ ਕੋਲੋਂ ਛੂੰ ਕਰਕੇ ਲੰਘ ਜਾਂਦੇ। ਅਸੀਂ ਹੱਕੇ ਬੱਕੇ ਹੋਏ ਦੇਖਦੇ ਰਹਿੰਦੇ। ਬੜਾ ਮਾਮਾ ਕਈ ਵਾਰ ਆਉਣ ਲਈ ਔਲਦਾ, ਪਰ ਛੋਟਾ ਉਹਨੂੰ ਮੱਲੋ ਮੱਲੀ ਖਿੱਚ ਕੇ ਲੈ ਜਾਂਦਾ। ਬੜਾ ਵਿਚਾਰਾ ਸ਼ਰੀਫ, ਛੋਟੇ ਦੀ ਚਲੰਤ ਤੇ ਉਹਦਾ ਬੜੇ ਤੇ ਪੂਰਾ ਰੋਹਬ। ਮੈਂ ਇੱਕ ਦੋ ਵਾਰ ਆਉਣ ਲਈ ਬੇਨਤੀ ਕੀਤੀ, ਹੱਥ ਜੋੜੇ। ਛੋਟਾ ਮਾਮਾ ਬੜੇ ਦੇ ਬੋਲਣ ਤੋਂ ਪਹਿਲਾਂ ਹੀ ਮੋਹਰੇ ਹੋ ਜਾਂਦਾ, ਇੱਕੋ ਪਾਸੇ ਠੀਕ ਆ। ਸਾਰਿਆਂ ਦੀ ਇੱਕੋ ਮੁਹਾਰਨੀ, ਜਿੱਦਾਂ ਇਹਨਾਂ ਅੰਦਰਲੇ ਬਾਹਰਲਿਆਂ ਨੇ ਇਕੱਠੇ ਬਹਿ ਕੇ ਕੋਈ ਮਤਾ ਪਕਾਇਆ ਹੁੰਦਾ ਭਈ ਇਹੀ ਕਹਿਣਾ, ਇੱਕੋ ਪਾਸੇ ਠੀਕ ਆ।
ਪਤਾ ਨਹੀਂ ਸਾਡੇ ਪਾਸੇ ਕਿਹੜਾ ਦਰਿਆ ਪੈਂਦਾ ਜਿਹੜਾ ਪਾਰ ਨਹੀਂ ਹੁੰਦਾ, ਜਾਂ ਕੋਈ ਇੰਡੀਆ ਪਾਕ ਵਾਲਾ ਬਾਰਡਰ ਬਣ ਗਿਆ। ਜੇ ਪੁੱਛੋ ਵੀ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਤਾਂ ਮਾਫੀ ਮੰਗ ਲੈਂਦੇ ਹਾਂ। ਅਖੇ ਅਸੀਂ ਸੋਚਦੇ ਹਾਂ ਸਾਰਿਆਂ ਦੇ ਕਿਹੜਾ ਤੁਰਿਆ ਫਿਰੇ, ਉੱਥੇ ਇੱਕ ਦੇ ਹੀ ਆ ਕੇ ਮਿਲ ਲਿਆ ਕਰੋ ਜੇ ਜੀ ਕਰੇ ਤਾਂ। ਉਹਨਾਂ ਦੀ ਤਾਂ ਸਾਡਾ ਗੁੱਸਾ ਉਤਾਂਹ ਲੈ ਜਾਂਦੀ। ਉਹ ਸੰਤਾਂ ਦੇ ਡੇਰਿਆਂ ਤੋਂ ਸਾਡੇ ਕੋਲ ਆਂਦੇ ਜਾਂਦੇ ਰਹਿੰਦੇ। ਸਾਡੇ ਵੱਲ ਨੂੰ ਪਿੱਠਾਂ ਮਰੋੜਨੀਆਂ ਨਾ ਛੱਡੀਆਂ। ਸਗੋਂ ਕਦੇ-ਕਦੇ ਟਿੱਚਰ ਜਿਹੀ ਨਾਲ ਆਖਦੇ, ਕਦੇ ਸਾਡੇ ਨਾਲ ਚੱਲਿਓ, ਕੋਈ ਭਜਨ ਬੰਦਗੀ ਗਿਆਨ ਦੀ ਗੱਲ ਸ਼ਾਇਦ ਸੰਤਾਂ ਦੀ ਤੁਹਾਡੇ ਤੇ ਅਸਰ ਕਰ ਜਾਏ, ਤੁਹਾਨੂੰ ਵੀ ਦੂਜਿਆਂ ਨਾਲ ਮਿਲਣਾ ਵਰਤਣਾ ਆ ਜਾਏ। ਮੈਨੂੰ ਸੁਣ ਕੇ ਹਾਸਾ ਆਉਂਦਾ। ਅਸੀਂ ਸਗੋਂ ਉਲਟ ਉਹਨਾਂ ਬਾਰੇ ਸੋਚਦੇ ਵੀ ਸ਼ਾਇਦ ਇਹਨਾਂ ਪੱਥਰਾਂ ਉੱਤੇ ਸੰਤਾਂ ਦੇ ਪਾਣੀ ਪਏ ਦਾ ਕੋਈ ਅਸਰ ਹੋਇਆ ਹੋਊ, ਪਰ ਪੱਥਰ ਹੋਰ ਵਧੀ ਜਾਣ, ਸਾਨੂੰ ਨਸੀਹਤਾਂ ਦੇਈ ਜਾਣ। ਮੇਰੇ ਮੂੰਹੋਂ ਅੰਦਰੋਂ ਅੰਦਰੀ ਗਾਲ ਨਿਕਲ ਜਾਂਦੀ, ਲਾਹਨਤ ਹੈ ਤੁਹਾਡੀ ਇਹੋ ਜਿਹੀ ਸੰਤਾਂ ਦੀ ਸੰਗਤ ਸੇਵਾ ਦੀ। ਮੇਰਾ ਦੂਜਾ ਵਿਚਕਾਰਲਾ ਭਾਈ ਬੜਾ ਕੋਰਾ ਕਰਾਰਾ, ਉਹ ਤਾਂ ਆਖਰ ਖਿਝਿਆ, ਦੂਜੇ ਪਾਸੇ ਨੂੰ ਮੂੰਹ ਕਰਕੇ ਸਤਿ ਸ੍ਰੀ ਅਕਾਲ ਵੀ ਉਹਨਾਂ ਦੇ ਗਿੱਟਿਆਂ 'ਚ ਮਾਰਨ ਲੱਗ ਪਿਆ। ਖੈਰ, ਮੈਂ ਫੇਰ ਵੀ ਹਊ ਪਰੇ ਕਰ ਜਾਂਦਾ ਭਈ ਕਦੇ ਤਾਂ ਇਹਨਾਂ ਨੂੰ ਚਾਨਣ ਹੋਊ, ਪਰ ਉਹ ਹਨੇਰੇ 'ਚ ਭਟਕਦੇ ਸੰਤਾਂ ਕੋਲੋਂ ਆਉਂਦੇ। ਕੁਝ ਦਿਨ ਛੋਟੇ ਨਾਲ ਗੱਡੀ 'ਚ ਘੁੰਮਦੇ ਫਿਰਦੇ, ਉੱਧਰੋਂ ਹੀ ਦਫਾ ਹੁੰਦੇ। ਸਾਨੂੰ ਦਿਲੋਂ ਦੁੱਖ ਬੜਾ। ਅਸੀਂ ਆਪਣਾ ਬਚਪਨ ਇਹਨਾਂ ਕੋਲ ਗੁਜ਼ਾਰਿਆ, ਸਾਡੀਆਂ ਇਹਨਾਂ ਨਾਲ ਯਾਦਾਂ ਜੁੜੀਆਂ, ਉਹ ਮਨੋਂ ਨਹੀਂ ਨਿਕਲਦੀਆਂ। ਪਰ ਉਹ ਕੱਢ ਕੇ ਬੈਠੇ। ਪਹਿਲਾਂ ਨਿਆਣੇ ਹੁੰਦਿਆਂ ਨਾਨਕੀ ਵੜੇ ਰਹਿਣਾ, ਉਹਨਾਂ ਸਾਡੇ ਲਈ ਘੋੜੇ ਬੋਤੇ ਬਣ ਕੇ ਸਾਨੂੰ ਘੁਮਾਈ ਫਿਰਨਾ। ਆਪਣੇ ਪਿੰਡ ਨਾਲੋਂ ਸਾਡਾ ਚਿੱਤ ਉੱਥੇ ਜ਼ਿਆਦਾ ਲੱਗਣਾ, ਆਉਣ ਨੂੰ ਜੀਅ ਨਾ ਕਰਨਾ। ਜਦ ਘਰਦਿਆਂ ਨੇ ਲਿਆਉਣਾ ਸਾਡੇ ਅੜਾਟ ਪੈਣੇ। ਜਵਾਨੀ ਵੇਲੇ ਦੀਆਂ ਗੱਲਾਂ। ਉੱਥੇ ਪਸ਼ੂ ਚਾਰਿਓ, ਕੌਡੀਆਂ ਪਾਈਆਂ ਕਿੱਥੇ ਭੁੱਲਦੀਆਂ। ਮੁੜ ਮੁੜ ਉਹ ਚਰਾਗਾਹਾਂ ਮੈਦਾਨ ਚੇਤੇ ਆਉਂਦੇ। ਉਹਨਾਂ ਦੇ ਖੇਤਾਂ 'ਚ ਕੀਤੀਆਂ ਗੋਡੀਆਂ ਨੱਕੇ ਮੋੜੇ ਨਾ ਭੁੱਲਦੇ। ਉਹ ਸਮਾਂ ਯਾਦ ਕਰਕੇ ਅੱਖਾਂ ਭਰ ਆਉਂਦੀਆਂ। ਬਲੈਤੀਏ ਭਰਾ ਚਾਚੇ ਦੀ ਜ਼ਮੀਨ ਵੀ ਛੋਟੇ ਅਵਤਾਰ ਕੋਲ, ਹੋਰ ਉਹਨਾਂ ਦੇ ਘਰ ਆਬਾਦੀਆਂ ਦੇ ਮੁਖਤਿਆਰ ਵੀ ਉਹ। ਸਾਥੋਂ ਵੀ ਚਾਹੁਣ ਕਿ ਛੋਟੇ ਅੰਗ ਸਾਡੇ ਮਗਰ ਇਹ ਛੁਣਛੁਣੇ ਖੜਕਾਣ, ਪਰ ਆਪ ਅਸੀਂ ਕੰਨ ਬੰਦ ਕਰਕੇ ਇਹਨਾਂ ਦੇ ਘਰਾਂ ਕੋਲੋਂ ਲੰਘ ਜਾਈਏ। ਫੇਰ ਵੀ ਇਹ ਸਾਨੂੰ ਸਲਾਮਾਂ ਮਾਰਨੀਆਂ ਨਾ ਭੁੱਲਣ, ਕਿਉਂਕਿ ਅਸੀਂ ਬਲੈਤੀਏ ਹਾਂ। ਸ਼ੁਰੂ ਤੋਂ ਛੋਟਾ ਸ਼ਾਤਰ ਸੀ, ਸਾਰਿਆਂ ਨੂੰ ਪੱਠੇ ਪਾਣੇ ਉਹਨੂੰ ਆਉਂਦੇ ਸਨ। ਅਸੀਂ ਦੋਵੇਂ ਭਰਾ ਇਸ ਗੱਲੋਂ ਕੱਚੇ, ਲੋਲੋ ਪੋਪੋ ਕਰਨ ਦਾ ਬਲ ਨਾ। ਪਹਿਲਾਂ ਛੋਟੇ ਕੋਲ ਇੱਕ ਟੁੱਟੀ ਜਿਹੀ ਗੱਡੀ ਹੁੰਦੀ ਸੀ, ਅਸੀਂ ਤਾਂ ਆਮ ਉਦੋਂ ਸਾਈਕਲਾਂ 'ਤੇ ਹੀ ਲੱਤਾਂ ਮਾਰਦੇ। ਵੈਸੇ ਉਂਝ ਮੈਂ ਤੇ ਦੂਜੇ ਭਰਾ ਨੇ ਵੀ ਘਰ ਵਾਲੀਆਂ ਨੂੰ ਖੁਸ਼ ਰੱਖਣ ਲਈ ਚਾਲੂ ਜਿਹੇ ਸਕੂਟਰ ਰੱਖੇ ਹੋਏ, ਪਰ ਕਿੱਥੇ ਗੱਡੀ ਕਿੱਥੇ ਸਕੂਟਰ, ਉਹ ਤਾਂ ਫੇਰ ਗੱਡੀ ਦੀ ਸਵਾਰੀ ਕਰੂਗੇ। ਛੋਟੇ ਨੇ ਉਹਦੇ 'ਤੇ ਸਭ ਨੂੰ ਘੁਮਾਈ ਫਿਰਨਾ। ਉਦੋਂ ਉਹ ਬਹੁਤ ਬੜੀ ਚੀਜ਼ ਹੁੰਦੀ ਸੀ। ਫਿਰ ਇਹਨਾਂ ਦੇ ਹੀ ਸਿਰ 'ਤੇ ਆਲੀਸ਼ਾਨ ਗੱਡੀਆਂ ਲੈ ਕੇ ਘੁਮਾਉਣ ਲੱਗ ਪਿਆ।
ਉਧਰ ਮੇਰੀ ਘਰ ਵਾਲੀ ਵੀ ਉਂਝ ਤਾਂ ਸ਼ਾਤਰ ਬੜੀ, ਪਰ ਉਹਦਾ ਉਲਾਂਭਾ ਇਹ ਕਿ ਮੈਂ ਉਹਦਾ ਸਾਥ ਨਹੀਂ ਦਿੰਦਾ। ਕਈ ਵਾਰ ਛੋਟੇ ਤੇ ਉਹਦੀ ਘਰ ਵਾਲੀ ਦੇ ਉੱਤੋਂ ਦੀ ਉਹ ਧੋਬੀ ਪਲਟਾ ਮਾਰ ਕੇ ਵੀ ਦਿਖਾ ਦਿੰਦੀ, ਪਰ ਉਹਦੀ ਵਿਚਾਰੀ ਦੀ ਬੇੜੀ ਮੈਂ ਬਿਠਾ ਦਿੰਦਾ। ਉਹਨੂੰ ਸਾਰੀ ਉਮਰ ਮੇਰੇ ਤੇ ਇਹੀ ਗਿਲਾ ਰਿਹਾ, ਅਖੇ ਤੁਸੀਂ ਕਿਸੇ ਕਾਰੇ ਦੇ ਨਹੀਂ। ਕਹਿੰਦੀ ਬਲੈਤੀਏ ਲਾਟ ਖਾਂ ਬਣੇ ਮਾਮੇ ਮੈਨੂੰ ਵੀ ਹੱਥ 'ਚ ਕਰਨੇ ਆਂਦੇ, ਪਰ ਮੈਂ ਜੋ ਆਪਣਾ ਹੱਥ ਪਛਾਂਹ ਖਿੱਚ ਲੈਨਾ, ਉਹ ਵਿਚਾਰੀ ਹੌਂਕਾ ਲੈ ਕੇ ਰਹਿ ਜਾਂਦੀ। ਫੇਰ ਬਾਹਰ ਜਾਣ ਦਾ ਐਸਾ ਸਿਲਸਿਲਾ ਸ਼ੁਰੂ ਹੋਇਆ, ਘਰਾਂ ਦੇ ਘਰ ਖਾਲੀ ਹੋ ਗਏ। ਕੋਈ ਸਟੱਡੀ ਬੇਸ ਤੇ ਆਈਲੈਟਸ ਕਰਕੇ, ਕਿਸੇ ਨੇ ਕਿਸੇ ਤਰ੍ਹਾਂ ਵਿਆਹ ਦੇ ਸਿਰ ਤੇ ਜੁਗਾੜ ਲੜਾ ਲਿਆ, ਕੋਈ ਕੋਈ ਪੁਆਇੰਟਾਂ ਤੇ ਵੀ ਮੱਲ ਮਾਰ ਗਿਆ, ਹੋਰ ਕੋਈ ਜ਼ਮੀਨਾਂ ਰੱਖ ਕੇ ਦੋ ਨੰਬਰ 'ਚ ਜਾਨ ਦੀ ਬਾਜੀ ਲਾ ਕੇ ਜਹਾਜ਼, ਸ਼ਿਪ ਜਾਂ ਕਿਸ਼ਤੀ ਤੇ ਜਾ ਚੜ੍ਹਿਆ। ਉਂਝ ਸੋਚੀਏ ਤਾਂ ਬੰਦਾ ਕਰੂ ਵੀ ਕੀ, ਇੱਧਰ ਦੀਆਂ ਮਜਬੂਰੀਆਂ। ਜਦ ਖੂਹ ਦੀ ਮਿੱਟੀ ਖੂਹ ਨੂੰ ਲੱਗੀ ਜਾਊ ਤਾਂ ਕੀ ਕਰੂ ਕੋਈ? ਇਹ ਸਰਕਾਰਾਂ ਦੀਆਂ ਬਦਨੀਤੀਆਂ। ਦੂਜਾ ਸਾਨੂੰ ਇੱਥੇ ਮਿੱਟੀ ਨਾਲ ਮਿੱਟੀ ਹੋਣਾ ਚੰਗਾ ਲੱਗਣੋਂ ਹਟ ਗਿਆ। ਨੌਕਰੀ ਜਿਹੜੀ ਪਹਿਲਾਂ ਮਾੜੀ ਮੋਟੀ ਮਿਲਦੀ ਸੀ, ਇੱਕ ਤਾਂ ਪ੍ਰਾਈਵੇਟੇਸ਼ਨ ਨੇ ਖੋਹ ਲਈ, ਦੂਜਾ ਭ੍ਰਿਸ਼ਟਾਚਾਰ ਦਾ ਦੈਂਤ ਖਾ ਗਿਆ। ਫਿਰ ਉੱਪਰੋਂ ਰੀਸੋ ਰੀਸੀ ਦੀ ਦੌੜ, ਬਾਹਰ ਦੀ ਚਕਾਚੌਂਧ, ਲਾਈਫ ਸਟਾਈਲ, ਪੈਸਾ, ਸਹੂਲਤਾਂ, ਹੋਰ ਬੜਾ ਕੁਛ ਕਾਹਨੂੰ ਟਿਕਣ ਦਿੰਦਾ ਕਿਸੇ ਨੂੰ ਇੱਧਰ। ਅਗਾਂਹ ਕੁੜੀਆਂ ਦੀ ਆਈਲੈਟਸ ਦੇ ਸਿਰ ਤੇ ਸਾਰਾ ਟੱਬਰ ਬਾਹਰ ਜਾਣ ਨੂੰ ਸਿਰ ਭਾਰ ਹੋਇਆ ਪਿਆ। ਬਾਕੀ ਜਿਹੜਾ ਕੋਈ ਨਹੀਂ ਜੁਗਾੜ ਲੜਾ ਸਕਦਾ, ਉਹ ਮਾਨਸਿਕ ਰੋਗੀ ਬਣਿਆ ਨਸ਼ੇ ਦਾ ਗੁਲਾਮ ਹੋ ਗਿਆ। ਕੋਈ ਵਕਤ ਦਾ ਮਾਰਿਆ ਖੁਦਕਸ਼ੀ ਦੇ ਰਾਹ ਜਾ ਪਿਆ। ਛੋਟੇ ਅਵਤਾਰ ਨੇ ਆਪਣੇ ਨਿਆਣੇ ਤਾਂ ਪਹਿਲੋਂ ਸੈੱਟ ਕੀਤੇ ਹੋਏ। ਕੁੜੀ ਨੂੰ ਬਲੈਤੀਏ ਭਰਾ ਜਰਨੈਲ ਨੇ ਅਡਾਪਟ ਕੀਤਾ ਹੋਇਆ। ਮੁੰਡਾ ਹੋਟਲ ਮੈਨੇਜਮੈਂਟ ਦੀ ਪੜ੍ਹਾਈ ਵੀ ਉੱਥੇ ਉਹਦੇ ਕੋਲ ਹੀ ਕਰ ਰਿਹਾ। ਉਹ ਤਾਂ ਤੀਵੀਂ ਆਦਮੀ ਇਕੱਲੇ ਕੱਛਾਂ ਵਜਾਉਂਦੇ ਫਿਰਦੇ। ਮੈਂ ਕਦੀ ਕਦੀ ਸੋਚਦਾ, ਪੁੱਤ ਕੋਈ ਨਾ, ਇਹ ਨਿਆਣੇ ਹੀ ਤੁਹਾਨੂੰ ਤਾਰੇ ਦਿਖਾਉਣਗੇ। ਉਹਦੇ ਲੰਡਰ ਮੁੰਡੇ ਦੀ ਆਦਤ ਦਾ ਭੇਦ ਮੈਂ ਪਾਇਆ ਹੋਇਆ। ਮੈਨੂੰ ਛੋਟੇ ਦਾ ਧੁੰਦਲਾ ਭਵਿੱਖ ਸਾਫ਼-ਸਾਫ਼ ਦਿਸ ਰਿਹਾ। ਕੁੜੀ ਆ, ਉਹਦਾ ਜਰਨੈਲ ਨੂੰ ਤਾਇਆ ਜੀ ਤਾਇਆ ਜੀ ਕਰਦੀ ਦਾ ਗਲਾ ਸੁੱਕਦਾ। ਆਖਰ ਮੇਰਾ ਛੋਟਾ ਮੁੰਡਾ ਵੀ ਵਿਆਹ ਦੇ ਬੇਸ ਤੇ ਬਾਹਰ ਕੈਨੇਡਾ ਚਲਾ ਗਿਆ ਤੇ ਇੱਕ ਇੱਥੇ ਮੇਰੇ ਕੋਲ ਖੇਤੀਬਾੜੀ ਦਾ ਕੰਮ ਕਰਨ ਲਈ ਰਹਿ ਗਿਆ। ਬਾਹਰਲਿਆਂ ਨਾਲ ਹੁਣ ਸੈੱਟ ਬਰਾਬਰ ਦੀ ਹੋ ਗਈ ਆ, ਫਿਰ ਤੂੰ ਕੌਣ ਤੇ ਮੈਂ ਕੌਣ ਵਾਲੀ ਗੱਲ ਹੋ ਗਈ। ਹੁਣ ਤਾਂ ਮੇਰੀ ਫੱਲੋ ਵੀ ਇਹਨਾਂ ਬਲੈਤੀਆਂ ਮਾਮਿਆਂ ਕੋਲੋਂ ਨੋਰੇ ਨਾਲ ਲੰਘਣ ਲੱਗ ਪਈ ਐ। ਮੈਂ ਤਾਂ ਫੇਰ ਵੀ ਖੈਰ ਕਰੀ ਜਾਨਾ, ਦੂਜੇ ਗਬਲੇ ਭਾਈ ਨੇ ਤਾਂ ਬਾਹਰਲੇ ਭਰਾ ਚਾਚੇ ਤੇ ਮਾਮਿਆਂ ਨੂੰ ਹੁਣ ਸਤਿ ਸ੍ਰੀ ਅਕਾਲ ਗਿੱਟਿਆਂ 'ਚ ਮਾਰਨੀ ਵੀ ਛੱਡ ਦਿੱਤੀ। ਅਗਲਾ ਕਹਿੰਦਾ ਅਸੀਂ ਇਹਨਾਂ ਤੋਂ ਘੱਟ ਹਾਂ, ਅਖੇ ਸਾਡਾ ਇੱਕ ਕੈਨੇਡਾ ਇੱਕ ਅਮਰੀਕਾ 'ਚ ਬੈਠਾ। ਇੱਕ ਵਾਰ ਉਹਨਾਂ ਕੋਲ ਬਾਹਰ ਗੇੜਾ ਮਾਰ ਕੇ ਸਵਾਦ ਚੱਖ ਵੀ ਆਏ, ਹੁਣ ਇੱਥੇ ਰਹਿਣਾ ਹੀ ਉਹਨਾਂ ਨੂੰ ਭਲਾ ਲੱਗਦਾ। ਕਿਤੇ ਕਿਤੇ ਗੁਰਦੁਆਰੇ ਜਾ ਆਉਂਦੇ ਜਾਂ ਕਿਤੇ ਸੜਕ ਉੱਤੇ ਰੱਖੇ ਪੰਚਾਇਤੀ ਬੈਂਚ ਤੇ ਬਹਿ ਕੇ ਉਹਨਾਂ ਨੂੰ ਬਾਹਰ ਨਾਲੋਂ ਵੱਧ ਆਨੰਦ ਆਉਂਦਾ। ਪਰ ਕਈ ਵਾਰ ਚੁਬਾਰੇ ਤੇ ਚੜ੍ਹੇ ਲੰਘਦੇ ਜਹਾਜ਼ਾਂ ਨੂੰ ਉਦਾਸ ਨਿਗਾਹ ਨਾਲ ਵੇਂਹਦੇ ਨਿਆਣਿਆਂ ਨੂੰ ਯਾਦ ਕਰਦੇ।
ਇੱਕ ਵਾਰੀ ਤਾਂ ਹਰੇਕ ਤੇ ਆਣੀ। ਸਾਨੂੰ ਇਹ ਅਕਲ ਗਾਂਹ ਨਿਆਣਿਆਂ ਨੇ ਦੇ ਦਿੱਤੀ। ਆਪਣੀ ਬਾਹਰ ਦੀ ਇੱਛਾ ਪੂਰਾ ਕਰਨ ਲਈ ਮੁੰਡੇ ਦੇ ਜਾਣ ਤੋਂ ਤਿੰਨ ਕੁ ਸਾਲ ਬਾਅਦ ਬਾਹਰਲੇ ਹੋਰ ਰਿਸ਼ਤੇਦਾਰਾਂ ਨੂੰ ਕਹਿ ਸੁਣ ਕੇ ਉਹਦੇ ਤੋਂ ਆਪਣੀ ਪੀ ਆਰ ਲਈ ਮਸਾਂ ਅਪਲਾਈ ਕਰਾਇਆ। ਉਹ ਬਹਾਨੋਂ ਬਹਾਨੀ ਆਪਣੀ ਮਜਬੂਰੀ ਦੱਸੀ ਜਾਵੇ ਕਿ ਇੱਥੇ ਖਰਚੇ ਬਹੁਤ ਹੈ, ਆਮਦਨ ਘੱਟ ਹੈ, ਮਹਿੰਗਾਈ ਨੇ ਸਾਹ ਕੱਢਿਆ ਪਿਆ। ਇੱਧਰਲੇ ਮੇਰੇ ਦੂਜੇ ਮੁੰਡੇ ਨੇ ਵੀ ਉਹਦੇ ਡੰਡਾ ਚਾੜ੍ਹਿਆ ਤਾਂ ਉਹ ਸਿੱਧਾ ਹੋਇਆ। ਫਿਰ ਵੀ ਕਈ ਸਾਲ ਬਾਅਦ ਜਾ ਕੇ ਪੀ ਆਰ ਦਾ ਨੰਬਰ ਲੱਗਾ। ਉੱਥੇ ਗਏ ਗਏ ਤਾਂ ਸਾਡਾ ਕੋਈ ਖਾਸ ਚਿੱਤ ਨਾ ਲੱਗਾ। ਜਾ ਕੇ ਮਹਿਸੂਸ ਹੋਇਆ ਭਈ ਇਹ ਜਵਾਨਾਂ ਕੰਮ ਕਰਨ ਵਾਲਿਆਂ ਦੇ ਮੁਲਕ ਆ। ਸਾਡੇ ਅਰਗੇ ਇਸ ਉਮਰੇ ਤਾਂ ਪਾਰਕਾਂ 'ਚ ਬਹਿ ਕੇ ਡੈਂਬਰਿਆਂ ਵਾਂਗ ਦੇਖਣ ਜੋਗੇ ਹੀ ਆ। ਹਾਂ, ਇਹ ਆ ਕਿ ਕੁਝ ਚਿਰ ਘੁੰਮ ਫਿਰ ਕੇ ਦੇਖ ਆਊ। ਮੁੰਡਾ ਉਸ ਦੀ ਘਰ ਵਾਲੀ ਵੀ ਗੱਲੀਂ ਬਾਤੀਂ ਇਹੀ ਜ਼ਾਹਿਰ ਕਰਨ ਕਿ ਤੁਹਾਡੇ ਲਈ ਇਸ ਉਮਰੇ ਇੱਥੇ ਰਹਿਣਾ ਔਖਾ ਹੈ, ਬਾਕੀ ਦੇਖ ਲਓ ਜੇ ਤੁਹਾਡਾ ਮਨ ਲੱਗਦਾ। ਅਸੀਂ ਉਹਨਾਂ ਦੀਆਂ ਗੱਲਾਂ ਤੋਂ ਉਹਨਾਂ ਨੂੰ ਤੋਲਦੇ, ਪਰਖਦੇ। ਇੱਧਰ ਇੰਡੀਆ ਵਾਲਾ ਮੁੰਡਾ ਆਪਣੀਆਂ ਦਲੀਲਾਂ ਦੇਈ ਜਾਵੇ, ਉਹ ਸਾਡਾ ਪਿਓ ਬਣਦਾ, ਤੁਹਾਨੂੰ ਡੈਡੀ ਦਸਾਂ ਸਾਲਾਂ ਨੂੰ ਉੱਥੇ ਪੈਨਸ਼ਨ ਲੱਗ ਜਾਣੀ, ਆਪਣੀ ਐਸ਼ ਕਰਿਓ, ਜਿੱਥੇ ਜਿਵੇਂ ਜੀਅ ਕੀਤਾ ਘੁੰਮੀ ਫਿਰਿਓ। ਮੇਰੇ ਦਿਮਾਗ 'ਚ ਘੁੰਮੇ ਕਿ ਸਾਲੇ ਕਦੋਂ ਦਸ ਸਾਲ ਆਣੇ, ਕਦ ਪੈਨਸ਼ਨ ਲੱਗਣੀ, ਉਦੋਂ ਸਾਡੀ ਫੂਕ ਨਿਕਲਣ ਵਾਲੀ ਹੋ ਜਾਣੀ। ਨਾਲੇ ਪੈਨਸ਼ਨ ਹੀ ਹੱਲ ਥੋੜ੍ਹੀ ਹੈ ਸਭ ਕੁਛ ਦਾ। ਮੈਨੂੰ ਇੱਥੇ ਵਾਲੇ ਮੁੰਡੇ ਦੀਆਂ ਗੱਲਾਂ ਤੋਂ ਲੱਗੇ ਉਹ ਸਾਨੂੰ ਆਪਣੇ ਤੇ ਕੋਈ ਬੋਝ ਸਮਝਦਾ। ਉਹ ਸੋਚਦਾ ਲੱਗੇ ਭਈ ਇਹ ਬੋਝ ਜਾ ਕੇ ਬਾਹਰਲੇ ਤੇ ਬਣਨ। ਮੈਨੂੰ ਆਪਣੇ ਆਪ ਨੂੰ ਹੁਣ ਐਂ ਲੱਗਦਾ ਜਿਵੇਂ ਅਸੀਂ ਮੀਆਂ ਬੀਵੀ ਕੈਨੇਡਾ ਇੰਡੀਆ ਵਿਚਕਾਰ ਦੋ ਬੇੜੀਆਂ 'ਚ ਝੂਲ ਰਹੇ ਹੋਈਏ ਤੇ ਦੋਵੇਂ ਬੇੜੀਆਂ ਸਾਨੂੰ ਹੁਜਕੇ ਦੇ ਦੇ ਸੁੱਟ ਰਹੀਆਂ ਹੋਣ।